ਹਾਂਜੀ ਜੀ, waheguruji ਕਾ ਖਾਲਸਾ, waheguruji ਕੀ ਫਤਿਹ। ਤੁਹਾਡੇ ਸਾਰੇ ਮੇਰੇ ਵੀਰਾਂ ਭੈਣਾਂ ਦਾ ਸਾਡੇ ਚੈਨਲ ਤੇ ਸਵਾਗਤ ਆ, All In One ਵਾਲੇ ਚੈਨਲ ਤੇ। ਅੱਜ ਦੀ ਵੀਡੀਓ ਦਾ ਅਸੀਂ ਲੈ ਕੇ ਆ ਗਏ ਹਾਂ ਸ਼੍ਰੀ sahnewal ਵਿੱਚ ਸਥਿਤ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ gurdwara, ਜੋ ਕਿ ਇਤਿਹਾਸਿਕ gurdwara ਹੈ। ਅੱਜ ਦੀ ਵੀਡੀਓ ਅਸੀਂ ਉਹਦੇ ਵਿੱਚ ਲੈ ਕੇ ਆਏ ਹਾਂ ਤੇ ਅੱਜ ਦੀ ਵੀਡੀਓ ਦਾ ਜਿਹੜਾ ਤੁਹਾਨੂੰ ਅੱਗੇ ਐਕਸਪਲੇਨ ਕਰਨਗੇ ਮੇਰਾ ਵੀਰ ਗੁਰੀ ਤੁਹਾਨੂੰ ਦੱਸੂਗਾ। ਅੱਜ ਦੇ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਮੇਰਾ ਭਾਈ ਗੁਰੀ ਤੁਹਾਨੂੰ ਦੱਸਦਾ। ਚਲੋ ਆਪਾਂ ਅੰਦਰ ਚੱਲੀਏ।
ਧਰਤੀ ਧੰਨ ਹੋਈ, ਧੰਨ ਹੋਏ ਅੰਬਰ, ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁੱਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚੰਨ ਦਾ ਦਰਿਆ ਵਗੇ,
ਚਲੋ ਜੀ, ਹੁਣ ਅੱਜ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਮੇਰਾ ਭਾਈ ਗੁਰੀ ਤੁਹਾਨੂੰ ਦੱਸਦਾ ਵਾ।
ਉੱਤੋਂ ਮਿਹਰ ਦਾ ਬਰਸੇ।
waheguruji ਕਾ ਖਾਲਸਾ, ਸ੍ਰੀ waheguruji ਕੀ ਫਤਿਹ। ਤੁਹਾਡਾ ਸਾਰਿਆਂ ਦਾ, ਵੀਰਾਂ, ਭੈਣਾਂ, ਭਾਈਆਂ ਦਾ ਆਪਣੇ ਸਾਰਿਆਂ ਦੇ ਸਾਂਝੇ ਚੈਨਲ All In One ਤੇ ਬਹੁਤ ਬਹੁਤ ਸਵਾਗਤ ਹੈ। ਤੇ ਮੈਂ ਤੁਹਾਨੂੰ ਅੱਜ ਆਪਣੇ gurdwara ਸ਼੍ਰੀ rerusahib ਵਿੱਚ ਵਿਖੇ ਆਏ ਹਾਂ ਤੇ ਇੱਥੋਂ ਦੇ ਇਤਿਹਾਸ ਨਾਲ ਅੱਜ ਰੂਬਰੂ ਕਰਾਵਾਂਗੇ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਥੋਂ ਦਾ ਇਤਿਹਾਸ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਆ ਗਿਆ ਹੈ। ਤੇ ਆਓ ਆਪਾਂ ਤੁਹਾਨੂੰ ਆਪਣੇ ਇਤਿਹਾਸ ਬਾਰੇ ਦੱਸਦੇ ਹਾਂ।
ਇਹ ਵੀ ਦੱਸਣਾ ਸੀ ਆ ਤੁਹਾਡੇ ਸਾਰਿਆਂ ਦਾ ਚੈਨਲ ਦਾ ਕੈਮਰਾਮੈਨ ਜਸ਼ਨ।
ਤੇ ਇੱਥੇ ਦਾ ਇਤਿਹਾਸ ਕਾਫੀ ਡੂੰਘਾ ਹੈ ਤੇ ਕਈ ਲੋਕਾਂ ਨੂੰ ਇਸ ਸਥਾਨ ਬਾਰੇ ਇੰਨਾ ਨਹੀਂ ਪਤਾ ਹੈ, ਸੋ ਆਪਾਂ ਤਾਂ ਇਹ ਬਲੌਗ ਬਣਾਉਣ ਲੱਗੇ ਹਾਂ। ਇੱਥੇ ਜਦੋਂ ਗੁਰugobindsinghji ਮਾਛੀਵਾੜਾ ਸਾਹਿਬ ਦੇ ਜੰਗਲਾਂ ਵਿੱਚੋਂ ਰਾਤ ਕੱਟ ਕੇ ਜਾਂ ਕਾਫੀ ਦਿਨ ਕੱਟ ਕੇ ਇੱਥੇ ਆਏ ਸਨ, ਤਾਂ ਉਹ ਕਨੇਚ sahnewal ਦੇ ਏਰੀਆ ਤੋਂ ਹੁੰਦੇ ਹੋਏ ਆਪਣੇ ਇੱਥੇ ਸਥਾਨ ਉਹਨਾਂ ਨੇ ਸਮਾਂ ਬਿਤਾਇਆ ਸੀਗਾ। ਇਸ ਜਗ੍ਹਾ 'ਤੇ ਉਹਨਾਂ ਨੇ ਬਹੁਤ ਸਮਾਂ ਬਿਤਾਇਆ ਸੀ। ਤੇ ਅੱਜ ਤੁਹਾਨੂੰ ਇਤਿਹਾਸ ਇੱਥੇ ਲਿਖਿਆ ਵੀ ਹੋਇਆ, ਉੱਥੋਂ ਆਪਾਂ ਥੋੜ੍ਹਾ ਜਿਹਾ ਪੜ੍ਹ ਕੇ ਤੁਹਾਨੂੰ ਦੱਸਾਂਗੇ। ਇਹਨਾਂ ਇੱਥੇ ਦੱਸਿਆ ਗਿਆ ਹੈ ਜਿਵੇਂ ਇਸ ਪਾਵਨ ਪਵਿੱਤਰ ਸਥਾਨ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੂਹ ਤੇ ਰਸਨਾ ਛੂਹ ਪ੍ਰਾਪਤ ਹੈ। ਇੱਥੇ ਇਹਨਾਂ ਨੇ ਲਿਖਿਆ ਹੈ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਇੱਥੇ ਚਰਨ ਛੂਹ ਇਸ ਸਥਾਨ 'ਤੇ ਜਿੱਥੇ ਆਪਾਂ ਖੜ੍ਹੇ ਹਾਂ ਉੱਥੇ ਪ੍ਰਾਪਤ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਛੂਹ। ਤੇ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੀ ਧਰਤੀ ਤੋਂ ਕੂਚ ਦੇ ਹੀਰ ਬਣ ਕੇ ਨਿਕਲੇ ਸਨ, ਤਾਂ gurdwara ਖਟਾਣਾ ਸਾਹਿਬ, ਰਾਮਪੁਰ, ਕਨੇਚ, sahnewal ਦੇ ਪਿੰਡ ਹੁੰਦੇ ਹੋਏ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਗੰਨੀ ਖਾਂ ਤੇ ਭਾਈ ਨੱਥੀ ਖਾਂ ਸਮੇਤ 27 28 ਦਸੰਬਰ ਦੀ ਬਹੁਤ ਠੰਡੀ ਰਾਤ ਨੂੰ ਇਸ ਸਥਾਨ 'ਤੇ। ਉਹ ਦੱਸਣਾ ਚਾਹੁੰਦੇ ਹਨ ਕਿ 27-28 ਦਸੰਬਰ ਦੀ ਠੰਡੀ ਰਾਤ ਨੂੰ ਉਹ ਇਸ ਸਥਾਨ 'ਤੇ ਪਹੁੰਚੇ ਸੀ। ਉਸ ਤੋਂ ਪਹਿਲਾਂ ਉਹ ਕਟਾਣਾ ਸਾਹਿਬ, ਰਾਮਪੁਰ ਤੇ ਕਨੇਚ ਸਾਹਨੇਵਾਲ ਦੇ ਪਿੰਡਾਂ ਤੋਂ ਹੁੰਦੇ ਹੋਏ ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਤੇ ਭਾਈ ਖਾਨੀ ਖਾਨ ਤੇ ਭਾਈ ਨੱਬੀ ਖਾਨ, ਇਹਨਾਂ ਪੰਜਾਂ ਨਾਲ ਉਸ ਸਥਾਨਾਂ ਤੋਂ ਹੋ ਕੇ ਇਸ ਸਥਾਨ 'ਤੇ ਪਹੁੰਚੇ ਸਨ। ਅੱਗੇ ਉਹਨਾਂ ਨੇ ਦੱਸਿਆ, ਇੱਥੇ ਗੁਰੂ ਜੀ ਨੇ ਰੇੜੂ ਦੇ ਦਰਖਤ ਹੇਠਾਂ ਰਾਤ ਬਿਤਾਈ ਸੀ। ਜੋ ਦਰਖਤ ਤੁਸੀਂ ਦੇਖ ਰਹੇ ਹੋ ਸਾਹਮਣੇ, ਉਹ ਰੇੜੂ ਦੇ ਦਰਖਤ ਦੇ ਹੇਠ ਇੱਥੇ ਉਹਨਾਂ ਨੇ ਰਾਤ ਬਿਤਾਈ ਸੀ। ਤੇ ਗੁਰੂ ਜੀ ਨੇ ਅੰਮ੍ਰਿਤ ਵੇਲੇ ਰੇੜੂ ਦੀ ਦਾਤਣ ਕੀਤੀ। ਉਪਰੰਤ ਗੁਰੂ ਜੀ ਨੇ ਆਉਣ ਦੀ ਖਬਰ ਤੇ ਕੁਝ ਅਨੰਦਪੁਰ ਦੇ ਸ਼ਰਧਾਲੂ ਪਰਿਵਾਰ ਸਮੇਤ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਜਲ ਪਾਣੀ ਦੀ ਸੇਵਾ ਕੀਤੀ। ਜਦੋਂ ਸਵੇਰੇ ਇੱਥੇ ਅਨੰਦਪੁਰ ਦੇ ਸ਼ਰਧਾਲੂਆਂ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੇ ਰਾਤ ਬਿਤਾਉਣ ਲਈ ਆਏ ਹਨ, ਤਾਂ ਉਹ ਸਵੇਰੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਇੱਥੇ ਆਏ ਤੇ ਉਹਨਾਂ ਨੇ ਉਹਨਾਂ ਨੂੰ ਜਲ ਪਾਣੀ ਛਕਾਇਆ। ਗੁਰੂ ਜੀ ਨੇ ਸਿੰਘਾਂ ਸਮੇਤ ਸੰਗਤਾਂ ਦਾ ਪਿਆਰ ਸਤਿਕਾਰ ਦੇਖ ਕੇ ਬਹੁਤ ਪ੍ਰਸੰਨ। ਗੁਰੂ ਜੀ ਸੰਗਤਾਂ ਦਾ ਪਿਆਰ ਦੇਖ ਕੇ, ਜਦੋਂ ਉਹਨਾਂ ਨੇ ਜਲ ਪਾਣੀ ਛਕਾਇਆ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ, ਤਾਂ ਉਹਨਾਂ ਦਾ ਪਿਆਰ ਦੇਖ ਕੇ ਗੁਰੂ ਜੀ ਬਹੁਤ ਹੀ ਖੁਸ਼ ਹੋਏ ਉਹਨਾਂ ਦਾ ਪਿਆਰ ਦੇਖ ਕੇ। ਤੇ ਉਹਨਾਂ ਨੇ ਬਚਨ ਕੀਤਾ ਕਿ ਇੱਥੇ ਅਨੰਦਪੁਰ ਸਾਹਿਬ ਵਰਗੀ ਉਹਨਾਂ ਨੂੰ ਵੱਧ ਸੰਗਤਾਂ ਦਾ ਪਿਆਰ ਮਿਲਿਆ। ਉਹਨਾਂ ਨੇ ਸੰਗਤਾਂ ਨੂੰ ਇਹ ਵੀ ਦੱਸਿਆ ਕਿ ਮੈਨੂੰ ਅਨੰਦਪੁਰ ਸਾਹਿਬ ਵਰਗਾ ਇੱਥੇ ਬਹੁਤ ਵਧੀਆ ਪ੍ਰਤੀਤ ਹੋਇਆ ਤੇ ਮੈਨੂੰ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਤੇ ਅੱਗੇ ਉਹਨਾਂ ਨੇ ਦੱਸਿਆ ਹੈ ਕਿ ਤੇ ਜਦੋਂ ਗੁਰੂ ਜੀ ਨੇ ਬਚਨ ਕੀਤੇ ਤਾਂ ਉਸ ਤੋਂ ਬਾਅਦ ਲੋਕਾਂ ਨੇ ਸਾਨੂੰ ਗੁਰੂ ਜੀ ਨੇ ਕਿਹਾ ਕਿ ਸਾਨੂੰ ਕੋਈ ਨਿਸ਼ਾਨੀ ਬਖਸ਼ੀ ਜਾਵੇ, ਤਾਂ ਗੁਰੂ ਜੀ ਨੇ ਇਸ ਸਥਾਨ 'ਤੇ ਰੇੜੂ ਦੀ ਦਾਤਣ ਕੀਤੀ। ਤੁਸੀਂ ਦੇਖ ਸਕਦੇ ਹੋ ਜਿਹੜਾ ਦਰਖਤ ਹੈ, ਉਹ ਗੁਰੂ ਜੀ ਨੇ ਇੱਥੇ ਬਚਨ ਕੀਤੇ ਸਨ ਕਿ ਜਦੋਂ ਦਾਤਣ ਕਰਕੇ ਜਾ ਰਹੇ ਇੱਥੇ ਇੱਕ ਦਰਖਤ ਬਣੇਗਾ ਜੋ ਕਿ ਸਦਾ ਬਹਾਰ ਇੱਥੇ ਜੁਗਾਂ ਜੁਗਾਂ ਤੱਕ ਰਹੇਗਾ। ਤੁਸੀਂ ਦੇਖ ਸਕਦੇ ਹੋ ਪੂਰਾ ਹਰਿਆ ਭਰਿਆ ਹੈ। ਸੋ ਇਹ ਸੀ ਇਤਿਹਾਸ ਜੋ ਗੁਰੂ ਜੀ ਨੇ ਰਚਿਆ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜੋ ਵੀ ਸ਼ਰਧਾਲੂ ਇੱਥੇ ਸ਼ਰਧਾ ਨਾਲ ਆਪਣਾ ਜੋ ਵੀ ਕੋਈ ਮਨੋਰਾਦਾ, ਜੋ ਵੀ ਮਨੋਂ ਕੁਛ ਮੰਗਦਾ ਹੈ, ਤੇ ਉਹਨਾਂ ਦਾ ਗੱਲ ਪੂਰੀ ਸੱਚੀ ਸਵੀਕ੍ਰਿਤੀ ਹੋ ਜਾਂਦੀ ਹੈ, ਜਾਂ ਕੁਛ ਵੀ ਉਹ ਮਨੋਂ ਮੰਗਦਾ ਤਾਂ ਉਹਨਾਂ ਦਾ ਸਹੀ ਸੈੱਟ ਸਹੀ ਹੋ ਜਾਂਦਾ, ਜਾਂ ਕੁਛ ਵੀ ਦੁੱਖ ਕਲੇਸ਼ ਦੂਰ ਕਰਨਾ ਚਾਹੁੰਦਾ ਤਾਂ ਇੱਥੇ ਆ ਕੇ ਮੱਥਾ ਟੇਕ ਸਕਦਾ, ਦਰਸ਼ਨ ਕਰ ਸਕਦਾ, ਤਾਂ ਉਹਨਾਂ ਦਾ ਸੁੱਖ ਹੀ ਸੁੱਖ ਹੋਣਗੇ ਘਰੇ ਤੇ ਜੋ ਵੀ ਮਨੋਕਾਮਨਾ ਮੰਗਣੀ ਉਹ ਪੂਰੀ ਹੋਵੇਗੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ 'ਤੇ ਆਉਣ ਲਈ, ਸਾਡੇ ਵਲੋਗ ਨੂੰ ਦੇਖਣ ਲਈ। ਸੋ ਜੋ ਵੀ ਕੋਈ ਭੁੱਲਾਂ ਚੁੱਕਾਂ ਹੋਈਆਂ, ਗਲਤੀ ਹੋਈਆਂ, ਆਵਾਜ਼ ਨਹੀਂ ਹੈ, ਉਹਨੂੰ ਅਸੀਂ ਅੱਗੇ ਤੋਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਚੈਨਲ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਹੋਰ ਅੱਜ ਤੁਹਾਡੇ ਲਈ ਅਸੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਇੱਕ ਹੋਰ ਜ਼ਰੂਰੀ ਸੂਚਨਾ ਜੀ, ਸਾਡੇ ਕੋਲ ਇਸ ਵੀਡੀਓ ਵਿੱਚ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰਨਾ, ਕੋਈ ਵੱਧ ਘੱਟ ਕੋਈ ਅੱਖਰ ਮਤਲਬ ਕਿ ਰਹਿ ਜਾਂਦਾ ਕੋਈ ਮਾਫ ਕਰ ਦਿਓ ਜੇ ਕੋਈ ਭੁੱਲ ਚੁੱਕ ਹੋਈ ਸਾਨੂੰ। ਤਾਂ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।